ਇਹ ਪਾਂਡੇ ਜੀ ਜਾਂ ਕਿਹੜੀ ਅਸੀਂ ਗੁੰਡਾਗਰਦੀ ਕਰ ਰਹੇ ਹਾਂ? ਜਿਹੜੀ ਵੀ ਪਾਰਟੀ ਹੁੰਦੀ ਆਪੋਜੀਸ਼ਨ 'ਚ ਕਰਦੀ ਆ। ਤੇ ਅਸੀਂ 2 ਸਾਲ ਦਿੱਤੇ, 2 ਸਾਲ ਬਾਅਦ ਅੱਜ ਅਸੀਂ ਜੋ ਪੈਨਸ਼ਨਾਂ ਏ 2500 ਰੁਪਏ ਉਹ ਨਹੀਂ ਗਈਆਂ, ਕਾਰਡ ਨੀਲੇ ਕੱਟ ਤੇ ਸਾਰਿਆਂ ਦੇ 5-5 ਹਜ਼ਾਰ। ਤੇ ਹੁਣ ਹੋਰ ਕਰੀਏ ਕੀ? ਆਹ ਸਾਡੀਆਂ ਭੈਣਾਂ ਆਈਆਂ ਹੋਈਆਂ ਸੀ। ਪੁਲਿਸ ਸਾਡੇ ਤੇ ਲਾਠੀ ਚਾਰਜ ਕਰੇ, ਪੁਲਿਸ ਸਾਡੇ ਤੇ ਅੱਥਰੂ ਗੈਸ ਸਿੱਟੇ, ਪੁਲਿਸ ਸਾਡੇ ਤੇ ਪਾਣੀ ਵਾਟਰ ਕੈਨਨ ਮਾਰੇ, ਜਿਹੜਾ ਕਿ ਹੁੰਦਾ। ਇੰਨੇ ਸੀਨੀਅਰ ਬੰਦੇ ਪਿੱਛੇ ਮੂਹਰੇ ਲੱਗੇ ਆ ਵੀ ਇਹ ਨਾ ਹੋਵੇ ਕੋਈ ਕਿਤੇ ਸਾਡੇ ਕਿਸੇ ਮੁੰਡੇ ਦੇ ਸੱਟ ਵੱਜੇ, ਨੌਜਵਾਨਾਂ ਦੇ ਸੱਟ ਵੱਜੇ, ਉਹ ਸਾਡੇ ਮਗਰ ਖੜੇ ਆ।
ਸਰ, ਅੱਜ ਤੁਸੀਂ ਕਾਰਪੋਰੇਸ਼ਨ ਦਫ਼ਤਰ ਆਏ ਹੋ ਜੀ।
ਦੇਖੋ, ਇੱਕ ਗੱਲ ਮੇਰੀ ਸਮਝੋ, ਇਸ ਵੇਲੇ ਮੈਂ ਤੇ ਪਾਂਡੇ ਜੀ ਖੜੇ ਆ। ਇਹ ਪਾਂਡੇ ਜੀ ਜਾਂ ਕਿਹੜੀ ਅਸੀਂ ਗੁੰਡਾਗਰਦੀ ਕਰ ਰਹੇ ਆ? ਅਸੀਂ ਪ੍ਰਦਰਸ਼ਨ ਕਰਨ ਆਏ ਆ ਨਾ, ਜਿਹੜਾ ਕਿ ਹਮੇਸ਼ਾ ਕਰਦੇ ਆ ਆਪੋਜੀਸ਼ਨ 'ਚ। ਜਿਹੜੀ ਵੀ ਪਾਰਟੀ ਹੁੰਦੀ ਆਪੋਜੀਸ਼ਨ 'ਚ ਕਰਦੀ ਆ। ਤੇ ਅਸੀਂ 2 ਸਾਲ ਦਿੱਤੇ, 2 ਸਾਲ ਬਾਅਦ ਅੱਜ ਅਸੀਂ ਜੋ ਪੈਨਸ਼ਨਾਂ ਏ 2500 ਰੁਪਏ ਉਹ ਨਹੀਂ ਗਈਆਂ, ਜੋ 1000 ਰੁਪਏ ਦੇਣਾ ਸੀ ਉਹ ਨਹੀਂ ਗਾ, ਜੋ ਕੰਪੈਕਟਰ ਲੱਗਣੇ ਸੀ ਉਹ ਨਹੀਂ ਗਏ, ਐਨਓਸੀ ਮਿਲ ਨਹੀਂ ਰਹੀ ਕਿਸੇ ਨੂੰ, ਕਾਰਡ ਨੀਲੇ ਕੱਟ ਤੇ ਸਾਰਿਆਂ ਦੇ 5-5 ਹਜ਼ਾਰ। ਤੇ ਹੁਣ ਹੋਰ ਕਰੀਏ ਕੀ? ਆਹ ਸਾਡੀਆਂ ਭੈਣਾਂ ਆਈਆਂ ਹੋਈਆਂ ਸੀ, ਸਾਡੀਆਂ ਮਾਵਾਂ ਆਈਆਂ ਹੋਈਆਂ ਸੀ, ਸਾਡੇ ਬਜ਼ੁਰਗ ਆਏ ਸੀ। ਤੇ ਇਹ ਪ੍ਰਦਰਸ਼ਨ ਜਿਹੜਾ ਇਹ ਅਮਨ ਢੰਗ ਨਾਲ, ਪੁਲਿਸ ਖੜੀ ਆ, ਪੁਲਿਸ ਸਾਡੇ ਤੇ ਲਾਠੀ ਚਾਰਜ ਕਰੇ, ਪੁਲਿਸ ਸਾਡੇ ਤੇ ਅੱਥਰੂ ਗੈਸ ਸਿੱਟੇ, ਪੁਲਿਸ ਸਾਡੇ ਤੇ ਪਾਣੀ ਵਾਟਰ ਕੈਨਨ ਮਾਰੇ, ਜਿਹੜਾ ਕਿ ਹੁੰਦਾ। ਪਰ ਅੱਜ ਕੀ ਹੋਇਆ? ਪੁਲਿਸ ਨੇ, ਅਸੀਂ ਬੈਰੀਕੇਡ ਟੱਪ ਗਏ, ਕੁਛ ਨਹੀਂ ਕਿਹਾ। ਅਸੀਂ ਜਦੋਂ ਅੰਦਰ ਗਏ ਆ, ਅੱਜ ਨਵਾਂ ਕੰਮ ਇਹ ਜਾਂ ਤਾਂ ਅਬਦਾਲੀ ਵੇਲੇ ਹੁੰਦਾ ਸੀ ਜਾਂ ਗੋਰਿਆਂ ਵੇਲੇ ਹੁੰਦਾ ਸੀ। ਇੰਨੇ ਸੀਨੀਅਰ ਬੰਦੇ ਪਿੱਛੇ ਮੂਹਰੇ ਲੱਗੇ ਆ ਵੀ ਇਹ ਨਾ ਹੋਵੇ ਕੋਈ ਕਿਤੇ ਸਾਡੇ ਕਿਸੇ ਮੁੰਡੇ ਦੇ ਸੱਟ ਵੱਜੇ, ਨੌਜਵਾਨਾਂ ਦੇ ਸੱਟ ਵੱਜੇ, ਉਹ ਸਾਡੇ ਮਗਰ ਖੜੇ ਆ। ਤੇ ਅਸੀਂ ਜਦੋਂ ਅੱਗੇ ਵਧੇ ਤਾਂ ਇੱਕ ਕਾਰਪੋਰੇਸ਼ਨ ਦਾ ਮੁਲਾਜ਼ਮ, ਯਾਰ ਪਹਿਲੀ ਵਾਰ ਦੇਖਿਆ, ਉਹ ਡਰਾਉਣ ਲਈ, ਤੁਹਾਡੇ ਬਹੁਤ ਟੀਵੀ ਚੈਨਲ ਦੇ ਵਿਜ਼ੂਅਲ ਆਏ ਹੋਣਗੇ, ਉਹ ਚਲਾਉਣ ਡਰਾਉਣ ਲਈ, ਅਸੀਂ ਤਾਂ ਕਿਹਾ ਚੱਲ ਕਟਰ ਅੱਗ ਜੀ ਕੱਢਦਾ, ਅੱਗ ਸਾਡੇ ਅੱਖਾਂ 'ਚ ਪਈ ਸਾਰਿਆਂ ਦੇ, ਅਸੀਂ ਕਿਹਾ ਚਲੋ ਕੋਈ ਗੱਲ ਨਹੀਂ। ਜਦੋਂ ਅਸੀਂ ਜਾ ਕੇ ਹੱਥ ਪਾਏ, ਗ੍ਰਿਲ ਨੂੰ ਹੱਥ ਪਾਏ, ਤਾਂ ਉਹ ਕਟਰ ਲੈ ਕੇ ਅੱਗੇ ਆ ਗਿਆ। ਅਸੀਂ ਆਸ਼ੂ, ਮੇਰੇ ਪਾਂਡੇ ਸਾਰੇ ਅਸੀਂ, ਸੰਜੇ ਹੱਥ ਪਿੱਛੇ ਕਰ ਲਏ ਮੁੰਡਿਆਂ ਨੇ। ਉਹਨੇ ਆ ਕੇ ਜਿਹੜਾ ਕਟਰ ਆ ਉਹ ਨਾਲ ਲਾ ਕੇ ਚਲਾਉਣਾ ਸ਼ੁਰੂ ਕਰਤਾ ਤੇ ਜਿਹਦੀਆਂ ਅੱਖਾਂ 'ਚ ਸਾਡੇ ਇੱਕਦਮ ਅੱਗ ਪਈ ਤੇ ਸੰਜੇ ਦੇ ਕਟਰ ਲੱਗਿਆ।
ਤੇ ਉਦੋਂ ਬਾਅਦ ਅਸੀਂ ਪਿੱਛੇ ਹਟੇ, ਉਹਨੂੰ ਸਮਝਾਇਆ, ਪੁਲਿਸ ਵਾਲੇ ਅਫਸਰ ਖੜੇ, ਉਹਨਾਂ ਨੂੰ ਸਮਝਾਇਆ ਵੀ ਇਹ ਕਿਹੜਾ ਤਰੀਕਾ ਯਾਰ, ਤੁਸੀਂ ਜੋ ਮਰਜ਼ੀ ਕਰੋ, ਕਟਰ ਨਾਲ ਸਾਡੇ ਹੱਥ ਹੀ ਵੱਢਣ, ਵੀ ਕਹਿੰਦਾ ਹੱਥ ਪਰੇ ਕਰ ਲਓ, ਜੇ ਹੱਥ ਲਾਉਂਗੇ ਤਾਂ ਮੈਂ ਕਟਰ ਚਲਾਉਂਗਾ। ਫਿਰ ਅਸੀਂ ਜਿਹੜਾ ਸੰਗਲ ਸੀ ਉਹਦੇ ਉੱਤੇ ਆਪਣੇ ਆਪਣੇ ਐ ਹੱਥ, ਇੱਕ ਦੇ ਉੱਤੇ ਹੱਥ, ਇੱਕ ਦੇ ਉੱਤੇ ਹੱਥ, ਸਭ ਨੇ ਰੱਖ ਲਏ ਵੀ ਲੈ ਚਲਾ। ਉਹ ਫਿਰ ਵੀ ਨਹੀਂ ਹਟਿਆ। ਫਿਰ ਇੱਕ ਕੋਈ ਭਲਾ ਮਾਨਸ ਪੁਰਾਣਾ ਕੋਈ ਮੁਲਾਜ਼ਮ ਸੀ ਪੁਲਿਸ ਦਾ, ਜਿਹਨੇ ਉਹਨੂੰ ਕਿਹਾ ਵੀ ਰੱਬ ਦੇ ਵਾਸਤੇ ਤੂੰ ਕਿਹੜੇ ਕੰਮ 'ਚ ਪੈ ਗਿਆ? ਪਰ ਉਹਨੂੰ ਪਿੱਛੋਂ ਟੈਲੀਫੋਨ ਐਮਐਲਏ ਦੇ ਆ ਰਹੇ ਸੀ ਲਗਾਤਾਰ, ਕਿਉਂਕਿ ਅਸੀਂ 15 ਮਿੰਟ ਤੋਂ ਖੜੇ ਸੀ ਵੱਧ ਅੱਗੇ, ਕਾਰਪੋਰੇਸ਼ਨ ਕਮਿਸ਼ਨਰ ਦੇ ਆ ਰਹੇ ਸੀ ਵੀ ਇਹਨਾਂ ਦੇ ਜਿਵੇਂ ਅੱਤਵਾਦੀਆਂ ਵੇਲੇ ਕਿਹਾ ਵੀ ਵੋਟਾਂ ਪਾਓ, ਜਿਹੜਾ ਉਂਗਲਾਂ ਵੱਢ ਦਾਂਗੇ, ਇਹਨਾਂ ਨੇ ਕਿਹਾ ਵੀ ਜਿਹੜਾ ਐਜੀਟੇਸ਼ਨ ਕਰੂਗਾ ਉਹਦੇ ਹੱਥ ਵੱਢ ਦਿਓ। ਉਹ ਮੁਲਾਜ਼ਮ ਨੇ ਯਾਰ, ਇਹ ਕਦੇ ਤੁਸੀਂ ਵੀ ਆਪਣੀ ਜ਼ਿੰਦਗੀ 'ਚ ਕਦੇ ਦੇਖਿਆ ਵੀ ਕਟਰ ਵਰਤੇ ਜਾਣ? ਇਹ ਤਾਂ ਹਰਿਆਣੇ ਦੇ ਬਾਰਡਰ ਤੇ ਨਹੀਂ ਵਰਤੇ ਗਏ, ਇੱਥੇ ਕਟਰ ਲੈ ਕੇ ਉਹਨੂੰ ਫੇਰ ਜਦੋਂ ਉਹਨੂੰ ਪੁਲਿਸ ਵਾਲੇ ਨੇ ਕਿਹਾ ਵੀ ਇਹ ਤਾਂ ਕਰਨ ਕੀ ਲੱਗਿਆ, ਇਹ ਤਾਂ 307 302 ਦੇ ਮੁਕੱਦਮੇ ਦਰਜ ਹੋਣਗੇ ਤੇਰੇ ਤੇ, ਤਾਂ ਉਹ ਉੱਥੋਂ ਭੱਜਿਆ, ਉਹਨੂੰ ਲੁਕੋਇਆ ਗਿਆ। ਪਰ ਦੇਖੋ ਕਾਰਪੋਰੇਸ਼ਨ ਦੇ ਵਿੱਚ ਇਹ ਕਿਹਨੇ ਭੇਜਿਆ ਕਟਰ ਦੇ ਕੇ? ਇਹ ਤਿਆਰੀ ਕਿਹਦੀ ਸੀ? ਐਮਐਲਏਆਂ ਦੀ ਸੀ, ਕਮਿਸ਼ਨਰ ਦੀ ਸੀ, ਕਿਹਦੀ ਤਿਆਰੀ ਸੀ ਵੀ ਕਟਰ ਦੇ ਕੇ ਉਹਨੂੰ ਭੇਜਿਆ ਗਿਆ?
ਬਿੱਟੂ ਜੀ, ਤਾਲਾ ਜੜ ਦਿੱਤਾ ਗਿਆ।
ਐਮਐਲਏ, ਆਮ ਆਦਮੀ ਪਾਰਟੀ, ਜਿਹੜਾ ਐਮਐਲਏ ਇਹ ਬਦਲਾਈ ਆ ਨਾ, ਇਹ ਦਿਖਾਉਣਾ ਚਾਹੁੰਦੇ ਆ ਵੀ ਕੋਈ ਐਜੀਟੇਸ਼ਨ, ਕਿਉਂਕਿ ਜਿਹਨੂੰ ਜੀ ਕਰਦਾ ਵਿਜੀਲੈਂਸ ਨਾਲ ਫੜ ਲੈਂਦੇ ਆ, ਜਿਹਨੂੰ ਜੀ ਕਰਦਾ ਉਹਤੇ ਪਰਚੇ ਪਾ ਲੈਂਦੇ ਆ। ਅੱਜ ਇਹਨਾਂ ਨੇ ਦੇਖਿਆ ਐਮਪੀ, ਐਕਸ ਐਮਐਲਏ, ਐਕਸ ਮੰਤਰੀ, ਕਾਉਂਸਲਰ ਐਕਸ, ਵੀ ਇਹ ਮੋਹਰਾਂ ਮੰਗਣ ਆਏ ਆਪਣੀਆਂ, ਇਹਨਾਂ ਦੇ ਮੋਹਰਾਂ ਲਾਉਣ ਵਾਲੇ ਹੱਥ ਹੀ ਵੱਢ ਦੋ। ਇਹ ਸਾਤੋਂ ਕਿਸ ਹੱਥ ਨਾਲ ਪੈਨਸ਼ਨ ਮੰਗ ਰਹੇ ਆ, ਕਿਸ ਹੱਥ ਨਾਲ ਸਾਤੋਂ 1000 ਰੁਪਈਆ ਮੰਗਦੇ ਆ, ਇਹਨਾਂ ਦੇ ਮੰਗਣ ਵਾਲੇ ਹੱਥ ਹੀ ਵੱਢ ਦੋ। ਇਹ ਅੱਜ ਕੰਮ ਹੋਇਆ, ਪਰ ਤੁਸੀਂ ਵੀ ਮੀਡੀਆ 'ਚ ਕਦੇ ਦੇਖਿਆ ਨਹੀਂ ਹੋਣਾ ਭਾਈ। ਹੁਣ ਲਿਖਣਾ ਦਿਖਾਉਣਾ ਤੁਹਾਡਾ ਕੰਮ ਆ, ਅਸੀਂ ਤਾਂ ਕੁਝ ਨਹੀਂ।
ਬਿੱਟੂ ਜੀ, ਤਾਲਾ ਜੜ ਦਿੱਤਾ ਗਿਆ।
ਅਸੀਂ ਤਾਂ ਕਹਿ ਰਹੇ ਸੀ ਵੀ ਇੱਕ ਡੱਬੇ 'ਚ, ਗਗਨ ਜੀ, ਇੱਕ ਡੱਬੇ 'ਚ 95 ਦੇ 95 ਮੋਹਰਾਂ ਜਿਹੜੀਆਂ ਉਹ ਇਕੱਠੀਆਂ ਕਰਕੇ ਇੱਕ ਡੱਬੇ 'ਚ ਰੱਖੀ ਬੈਠੇ ਆ। ਤੇ ਜਿਹੜੇ ਆ ਹੁਕਮ ਹੁੰਦਾ ਵੀ ਕਿਹਦੀ ਦੁਕਾਨ ਤੇ ਤਾਲਾ ਲਾਉਣਾ, ਕਿਹਦੀ ਦੁਕਾਨ ਤੇ ਦੁਕਾਨ ਬੰਦ ਕਰਨੀ ਆ, ਉਹਦਾ ਜਿਹੜਾ ਹੁਕਮ ਜਾਂਦਾ ਤੇ ਐਮਐਲਏ ਜਦੋਂ ਲੈਣ ਦੇਣ ਹੋ ਜਾਂਦਾ ਜਿਹਦਾ ਵੀ, ਉਹ ਦੁਕਾਨਾਂ ਖੁੱਲ ਜਾਂਦੀਆਂ ਏ। ਤੇ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਪਰ ਇਹ ਮਤ ਸਮਝਣ ਵੀ ਆ ਰਹੇ ਆ ਡਰਾ ਦੇਣਗੇ। ਆ ਸਾਰੇ ਆ ਸ਼ਹੀਦ ਪਰਾਂ ਦੇ ਬੰਬਾਂ ਨੇ ਗੋਲੀਆਂ ਖਾਧੀਆਂ ਹੋਈਆਂ, ਇਹਨਾਂ ਦੀਆਂ ਆਰੀਆਂ ਜੀਆਂ ਆ ਮਸ਼ੀਨਾਂ ਸਾਨੂੰ ਡਰਾਉਣਗੀਆਂ।